ਆ ਪੁਲਿਸ ਬੁਲਾ ਯਾਰ, ਇੱਕ ਮਿੰਟ। ਮੈਂ ਨਹੀਂ ਦਿਖਾਇਆ ਤੂੰ ਮੈਨੂੰ ਕਾਗਜ਼ ਕੋਈ ਨਹੀਂ ਦਿਖਾਇਆ। ਤੂੰ ਗੁੰਡੇ ਵਾਲੀ ਨਾਲ ਲੈ ਕੇ ਜਾ ਰਿਹਾ। ਤੈਨੂੰ ਦੱਸ ਦਵਾਂ ਮੈਂ, ਤੈਨੂੰ ਮੈਂ ਦਿਖਾਊਂਗਾ ਹੁਣ ਵੀਡੀਓ ਬੰਦੀ ਵੀ ਨਾ। ਮੈਂ ਕਹਿੰਦਾ ਸ਼੍ਰੀਮਾਨ ਜੀ, ਕਿਹੜੇ ਏਰੀਆ 'ਚ, ਕਿਹੜੇ ਏਰੀਆ 'ਚ, ਕਿਹੜੇ ਏਰੀਆ 'ਚ?
ਤੇਰੇ ਨਹੀਂ ਗਈ।
ਮੈਨੂੰ ਕੀ ਪਤਾ ਕੋਈ ਗੁੰਡਾ ਆਇਆ ਕੋਈ। ਉਹ ਗਾਲ ਨਾ ਕੱਢ, ਉਹ ਗਾਲ ਨਾ ਕੱਢ, ਉਹ ਕਹੀ ਗਾਲ ਨਾ ਕੱਢ। ਤੈਨੂੰ ਬਾਰ ਬਾਰ ਕਹੀ ਨਾ, ਗਾਲਾਂ ਨਾ ਕੱਢ। ਤੂੰ ਜਿਹੜੀ ਗਾਲਾਂ ਕੱਢ, ਤੈਨੂੰ ਪਤਾ ਲੱਗੂਗਾ।
ਤੋੜਦਾ ਬਾਹਰ ਤੋੜ ਦੇ ਸਾਈਡ ਤੋਂ।
ਛੱਡੋ ਯਾਰ।
ਇਹ ਹੁਣ ਤਾਂ ਜਾਊਗਾ, ਇਹ ਗਾਲੇ ਕੱਢ ਕੇ ਦਿਖਾਵੇ ਯਾਰ, ਉਹ ਗਾਲੇ ਕੱਢ ਕੇ ਦਿਖਾਵੇ।
ਇੱਕ ਬੰਦੇ ਨਾਲ ਅੰਦਰ ਹੋਰ
ਜ਼ੋਨਲ ਕਮਿਸ਼ਨ ਵੱਲੋਂ ਡੇ ਬਾਈ ਡੇ ਸਾਡੀ ਡਰਾਈਵ ਚੱਲ ਰਹੀ ਹੈ। ਪਹਿਲਾਂ ਵੀ ਅਸੀਂ ਜਿਹੜਾ ਇਸ ਕਾਊਂਟਰ ਚੱਕੇ ਸੀਗੇ, ਸਾਰੀ ਮਾਰਕੀਟ ਦਾ ਇਹ ਐਲੀਗੇਸ਼ਨ ਸੀ ਵੀ ਇਹ ਜਿਹੜੇ ਦੋ ਨੰਬਰ ਗਲੀ ਵਾਲੇ ਆ, ਜਦੋਂ ਕਾਰਵਾਈ ਹੁੰਦੀ ਹੈ ਸ਼ਟਰ ਸਿੱਟ ਕੇ ਚੱਲ ਜਾਂਦੇ। ਅੱਜ ਅਸੀਂ ਦੋ ਨੰਬਰ 'ਚ ਜਦੋਂ ਕਾਰਵਾਈ ਕਰਨ ਆਏ, ਗਣਪਤੀ ਜਿਊਲਰ ਵਾਲੇ ਨੇ ਕੱਲੇ ਕੱਲਿਆਂ ਨੂੰ ਗਾਲਾਂ ਕੱਢੀਆਂ ਸਾਡੇ EMPLOYEE ਨੂੰ। ਪੁਲਿਸ, ਸਾਡੀ ਜਿਹੜੀ ਕਰਮਚਾਰੀ ਨਗਰ ਨਿਗਮ ਦੀ ਪੁਲਿਸ ਹੈ, ਉਹਨਾਂ ਦੇ ਹੱਥ ਵੀ ਚੱਕਿਆ ਤੇ ਗਾਲਾਂ ਵੀ ਕੱਢੀਆਂ। ਕਹਿੰਦੀ ਅਸੀਂ ਲਿਖਤੀ ਜਿਹੜੀ ਰਿਪੋਰਟ ਹੈ ਉਹ ਕਾਰਪੋਰੇਸ਼ਨ ਕਮਿਸ਼ਨਰ ਨੂੰ ਦੇ ਦੇਣੀ।
ਸ਼੍ਰੀਮਾਨ ਜੀ, ਕਾਗਜ਼ ਦਿਖਾਓ, ਲੈ ਜਾਓ। ਮੇਰੀ ਗੱਲ ਸੁਣ, ਮੈਂ ਕਹਾਂ ਤੁਸੀਂ ਛੱਡੋ, ਮੈਂ ਕਿਉਂ ਛੱਡਾਂ? ਹੈ ਇਹ ਫੇਰ ਮੁੜ ਕੇ ਛਡਾਉਣਾ ਪੈਣਾ। ਉਹ ਮੈਂ ਛਡਾ ਲੂੰ, ਤੂੰ ਨਾ ਦੇਈ ਮੈਨੂੰ। ਉਹ ਮੈਂ ਉਹ ਗੱਲ ਨਹੀਂ ਹੈਗੀ। ਤੁਸੀਂ ਮੈਨੂੰ ਨਾ ਦਈਓ ਯਾਰ, ਮੈਂ ਨਿਜ਼ਾਮ ਦਊਂਗਾ। ਤੈਨੂੰ ਮਾਰਾਂਗੇ। ਕਿਉਂ ਤੁਸੀਂ ਕੀ ਕਰਦੇ ਹੋ? ਗੁੰਡਾਗਰਦੀ ਨਹੀਂ ਕਰਦੇ ਤੁਸੀਂ? ਤੁਸੀਂ ਦੁਕਾਨ ਦੇ ਅੰਦਰ ਕੱਢੀ ਜਾਂਦੇ ਹੋ। ਗਾਲੇ ਲਿਆ ਫਿਰ, ਮੈਂ ਨਹੀਂ ਜਾਂਦਾ। ਮੈਂ ਤੇਰੀ ਡਿਊਟੀ ਹੈ ਨਾ। ਮੈਂ ਜਾ, ਇੱਕ ਮਿੰਟ ਓਏ, ਤੂੰ ਡਿਊਟੀ ਕਰੀ। ਆ ਪੁਲਿਸ ਬੁਲਾ ਯਾਰ, ਇੱਕ ਮਿੰਟ। ਮੈਂ ਮੇਰੀ ਗੱਲ ਮੈਂ ਤੈਨੂੰ
ਨਹੀਂ ਦਿਖਾਇਆ ਤੂੰ ਮੈਨੂੰ ਕਾਗਜ਼ ਕੋਈ ਨਹੀਂ ਦਿਖਾਇਆ। ਤੂੰ ਗੁੰਡੇ ਵਾਲੀ ਨਾਲ ਲੈ ਕੇ ਜਾ ਰਿਹਾ। ਤੈਨੂੰ ਦੱਸ ਦਵਾਂ ਮੈਂ, ਤੈਨੂੰ ਮੈਂ ਦਿਖਾਊਂਗਾ ਹੁਣ ਵੀਡੀਓ ਬੰਦੀ ਵੀ ਨਾ। ਮੈਂ ਕਹਿੰਦਾ ਸ਼੍ਰੀਮਾਨ ਜੀ, ਕਿਹੜੇ ਏਰੀਆ 'ਚ, ਕਿਹੜੇ ਏਰੀਆ 'ਚ, ਕਿਹੜੇ ਏਰੀਆ 'ਚ?
ਤੇਰੇ ਨਹੀਂ ਗਈ।
ਮੈਨੂੰ ਕੀ ਪਤਾ ਕੋਈ ਗੁੰਡਾ ਆਇਆ ਕੋਈ। ਉਹ ਗਾਲ ਨਾ ਕੱਢ, ਉਹ ਗਾਲ ਨਾ ਕੱਢ, ਉਹ ਕਹੀ ਗਾਲ ਨਾ ਕੱਢ। ਤੈਨੂੰ ਬਾਰ ਬਾਰ ਕਹੀ ਨਾ, ਗਾਲਾਂ ਨਾ ਕੱਢ। ਤੂੰ ਜਿਹੜੀ ਗਾਲਾਂ ਕੱਢ, ਤੈਨੂੰ ਪਤਾ ਲੱਗੂਗਾ।
ਤੋੜਦਾ ਬਾਹਰ
ਤੋੜ ਦੇ ਸਾਈਡ ਤੋਂ।
ਛੱਡੋ ਯਾਰ। ਇਹ ਹੁਣ ਤਾਂ ਜਾਊਗਾ, ਇਹ ਗਾਲੇ ਕੱਢ ਕੇ ਦਿਖਾਵੇ ਯਾਰ, ਉਹ ਗਾਲੇ ਕੱਢ ਕੇ ਦਿਖਾਵੇ।
ਇੱਕ ਬੰਦੇ ਨਾਲ ਅੰਦਰ ਹੋਰ
ਜ਼ੋਨਲ ਕਮਿਸ਼ਨ ਵੱਲੋਂ ਡੇ ਬਾਈ ਡੇ ਸਾਡੀ ਡਰਾਈਵ ਚੱਲ ਰਹੀ ਹੈ। ਪਹਿਲਾਂ ਵੀ ਅਸੀਂ ਜਿਹੜਾ ਇਸ ਕਾਊਂਟਰ ਚੱਕੇ ਸੀਗੇ, ਸਾਰੀ ਮਾਰਕੀਟ ਦਾ ਇਹ ਐਲੀਗੇਸ਼ਨ ਸੀ ਵੀ ਇਹ ਜਿਹੜੇ ਦੋ ਨੰਬਰ ਗਲੀ ਵਾਲੇ ਆ, ਜਦੋਂ ਕਾਰਵਾਈ ਹੁੰਦੀ ਹੈ ਸ਼ਟਰ ਸਿੱਟ ਕੇ ਚੱਲ ਜਾਂਦੇ। ਅੱਜ ਅਸੀਂ ਦੋ ਨੰਬਰ 'ਚ ਜਦੋਂ ਕਾਰਵਾਈ ਕਰਨ ਆਏ, ਗਣਪਤੀ ਜਿਊਲਰ ਵਾਲੇ ਨੇ ਕੱਲੇ ਕੱਲਿਆਂ ਨੂੰ ਗਾਲਾਂ ਕੱਢੀਆਂ ਸਾਡੇ EMPLOYEE ਨੂੰ। ਪੁਲਿਸ, ਸਾਡੀ ਜਿਹੜੀ ਕਰਮਚਾਰੀ ਨਗਰ ਨਿਗਮ ਦੀ ਪੁਲਿਸ ਹੈ, ਉਹਨਾਂ ਦੇ ਹੱਥ ਵੀ ਚੱਕਿਆ ਤੇ ਗਾਲਾਂ ਵੀ ਕੱਢੀਆਂ। ਇਹਦੀ ਅਸੀਂ ਲਿਖਤੀ ਜਿਹੜੀ ਰਿਪੋਰਟ ਹੈ, ਉਹ ਕਾਰਪੋਰੇਸ਼ਨ ਕਮਿਸ਼ਨਰ ਨੂੰ ਦੇ ਲੱਗੇ।
ਸ਼੍ਰੀਮਾਨ ਜੀ, ਕਾਗਜ਼ ਦਿਖਾਓ ਲੈ ਜਾਓ। ਮੇਰੀ ਗੱਲ ਸੁਣ, ਮੈਂ ਕਹਾਂ ਤੁਸੀਂ ਛੱਡੋ, ਮੈਂ ਕੋ ਛੱਡਾਂ ਹੈ? ਇਹ ਫੇਰ ਮੁੜ ਕੇ ਛਡਾਉਣਾ ਪੈਣਾ। ਉਹ ਮੈਂ ਛਡਾ ਲੂੰ, ਤੂੰ ਨਾ ਦੇਈ ਮੈਨੂੰ। ਉਹ ਮੈਂ ਉਹ ਗੱਲ ਨਹੀਂ ਹੈਗੀ। ਤੁਸੀਂ ਮੈਨੂੰ ਨਾ ਦਈਓ ਯਾਰ, ਮੈਂ ਨਿਜ਼ਾਮ ਤੋਂ ਯਾਰ ਤੈਨੂੰ ਮਾਰ ਕਿਉਂ? ਤੁਸੀਂ ਕੀ ਕਰਦੇ ਪਏ ਹੋ? ਗੁੰਡਾਗਰਦੀ ਨਹੀਂ ਕਰਦੇ ਪਏ ਤੁਸੀਂ? ਤੁਸੀਂ ਦੁਕਾਨ ਦੇ ਅੰਦਰ ਕੱਢੀ ਜਾਂਦੇ ਹੋ। ਕਾਗਜ਼ ਲਿਆ ਫਿਰ, ਮੈਂ ਨਹੀਂ ਜਾਂਦਾ। ਮੈਂ ਤੇਰੀ ਡਿਊਟੀ ਹੈ ਨਾ, ਮੈਂ ਜਾ। ਇੱਕ ਮਿੰਟ ਓਏ, ਤੂੰ ਡਿਊਟੀ ਕਰੀ। ਆ ਪੁਲਿਸ ਬੁਲਾਈ। ਇੱਕ ਮਿੰਟ, ਮੈਂ ਮੈਂ ਤੈਨੂੰ ਨਹੀਂ ਜਾਣ ਦਿੰਦਾ। ਕਾਗਜ਼ ਕੋਈ ਨਹੀਂ ਦਿਖਾਇਆ। ਤੂੰ ਗੁੰਡੇ ਵਾਲੀ ਨਾਲ ਲੱਗ ਜਾ ਰਿਹਾ। ਤੈਨੂੰ ਦੱਸਦਾ ਮੈਂ, ਤੈਨੂੰ ਮੈਂ ਦਿਖਾਊਂਗਾ ਹੁਣ। ਮੈਂ ਕਹਿੰਦਾ ਸ਼੍ਰੀਮਾਨ ਜੀ, ਕਿਹੜੇ ਏਰੀਆ 'ਚ? ਕਿਹੜੇ ਏਰੀਆ 'ਚ? ਕਿਹੜੇ ਏਰੀਆ 'ਚ? ਤੇਰੇ ਏਰੀਆ 'ਚ। ਮੈਨੂੰ ਕੀ ਪਤਾ ਕੋਈ ਗੁੰਡਾ ਆਇਆ ਕੋਈ। ਉਹ ਗਾਲ ਨਾ ਕੱਢ, ਉਹ ਗਾਲ ਨਾ ਕੱਢ, ਉਹ ਗਾਲ ਨਾ ਕੱਢ। ਤੈਨੂੰ ਵਾਰ ਵਾਰ ਕਹੀ ਨਾ, ਗਾਲਾਂ ਨਾ ਕੱਢ। ਤੂੰ ਜਿਹੜੀ ਗਾਲ ਤੈਨੂੰ ਪਤਾ ਲੱਗੂਗਾ।
ਤੋੜਨਾ ਬਾਹਰ
ਸਾਈਡ ਤੇ, ਸਾਈਡ ਤੋਂ।
ਇਹ ਹੁਣ ਤੋਂ ਜਾਊਗਾ। ਗਾਲ ਕੱਢ ਕੇ ਦਿਖਾਓ ਯਾਰ, ਉਹ ਗਾਲ ਕੱਢ ਕੇ ਦਿਖਾਓ।
ਇੱਕ ਬੰਦੇ ਨਾਲ ਅੰਦਰ ਹੋਰ
ਜ਼ੋਨਲ ਕਮਿਸ਼ਨਰ ਵੱਲੋਂ ਡੇ ਬਾਈ ਡੇ ਸਾਡੀ ਡਰਾਈਵ ਚੱਲ ਰਹੀ ਹੈ। ਪਹਿਲਾਂ ਵੀ ਅਸੀਂ ਜਿਹੜਾ ਇਸ ਕਾਊਂਟਰ ਚੱਕੇ ਸੀਗੇ, ਸਾਰੀ ਮਾਰਕੀਟ ਦਾ ਇਹ ਐਲੀਗੇਸ਼ਨ ਸੀ ਕਿ ਇਹ ਜਿਹੜੇ ਦੋ ਨੰਬਰ ਗਲੀ ਵਾਲੇ ਆ, ਜਦੋਂ ਕਾਰਵਾਈ ਹੁੰਦੀ ਹੈ ਸ਼ਟਰ ਸਿੱਟ ਕੇ ਚੱਲ ਜਾਂਦੇ। ਅੱਜ ਅਸੀਂ ਦੋ ਨੰਬਰ 'ਚ ਜਦੋਂ ਕਾਰਵਾਈ ਕਰਨ ਆਏ, ਗਣਪਤੀ ਜਿਊਲਰ ਵਾਲੇ ਨੇ ਕੱਲੇ ਕੱਲਿਆਂ ਨੂੰ ਗਾਲਾਂ ਕੱਢੀਆਂ ਸਾਡੇ EMPLOYEE ਨੂੰ। ਪੁਲਿਸ, ਸਾਡੀ ਜਿਹੜੀ ਕਰਮਚਾਰੀ ਨਗਰ ਨਿਗਮ ਦੀ ਪੁਲਿਸ ਹੈ, ਉਹਨਾਂ ਦੇ ਹੱਥ ਵੀ ਚੱਕਿਆ ਤੇ ਗਾਲਾਂ ਵੀ ਕੱਢੀਆਂ। ਇਹਦੀ ਅਸੀਂ ਲਿਖਤੀ ਜਿਹੜੀ ਰਿਪੋਰਟ ਹੈ, ਉਹ ਕਾਰਪੋਰੇਸ਼ਨ ਕਮਿਸ਼ਨਰ ਨੂੰ ਦੇ ਲੱਗੇ।
ਸ਼੍ਰੀਮਾਨ ਜੀ, ਕਾਗਜ਼ ਦਿਖਾਓ ਲੈ ਜਾਓ। ਮੇਰੀ ਗੱਲ ਸੁਣ, ਮੈਂ ਕਹਾਂ ਤੁਸੀਂ ਛੱਡੋ, ਮੈਂ ਕੋ ਛੱਡਾਂ ਹੈ? ਇਹ ਫੇਰ ਮੁੜ ਕੇ ਛਡਾਉਣਾ ਪੈਣਾ। ਉਹ ਮੈਂ ਛਡਾ ਲੂੰ, ਤੂੰ ਨਾ ਦੇਈ ਮੈਨੂੰ। ਉਹ ਮੈਂ ਉਹ ਗੱਲ ਨਹੀਂ ਹੈਗੀ। ਤੁਸੀਂ ਮੈਨੂੰ ਨਾ ਦਈਓ ਯਾਰ, ਮੈਂ ਨਿਜ਼ਾਮ ਤੋਂ ਯਾਰ ਤੈਨੂੰ ਮਾਰ ਕਿਉਂ? ਤੁਸੀਂ ਕੀ ਕਰਦੇ ਪਏ ਹੋ? ਗੁੰਡਾਗਰਦੀ ਨਹੀਂ ਕਰਦੇ ਪਏ ਤੁਸੀਂ? ਤੁਸੀਂ ਦੁਕਾਨ ਦੇ ਅੰਦਰ ਕੱਢੀ ਜਾਂਦੇ ਹੋ। ਕਾਗਜ਼ ਲਿਆ ਫਿਰ, ਮੈਂ ਨਹੀਂ ਜਾਂਦਾ।